ਇੱਕ ਬਾਰ ਨਹੀਂ, ਦੋ ਬਾਰ ਭੱਜਣ ਦੇ ਵਿੱਚ ਕਾਮਯਾਬ ਰਿਹਾ ਸੀ ਕੈਦੀ, ਖੁਦ ਫੜ ਕੇ ਕੀਤਾ ਪੁਲਿਸ ਦੇ ਹਵਾਲੇ। ਆਟੋ ਡਰਾਈਵਰ ਦਾ ਕਹਿਣਾ, amritsar ਦੇ ਪੁਲਿਸ ਕਮਿਸ਼ਨਰ ਨੂੰ ਦੇਣ ਆਇਆ ਹਾਂ ਉਸ ਮ੍ਰਿਤਕ ਪੁਲਿਸ ਅਧਿਕਾਰੀ ਦੀ ਵਾਪਸ ਪੱਗ। ਬੀਤੇ ਦਿਨ amritsar ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿਸ ਨੂੰ ਵੇਖ ਕੇ ਪੁਲਿਸ ਪ੍ਰਸ਼ਾਸਨ ਤੇ ਵੀ ਜ਼ਰੂਰ ਸਵਾਲੀਆ ਨਿਸ਼ਾਨ ਖੜੇ ਹੁੰਦੇ ਹਨ, ਕਿਉਂਕਿ ਜਦ ਵੀ ਪੁਲਿਸ ਅਧਿਕਾਰੀ ਕਿਸੇ ਆਰੋਪੀ ਨੂੰ ਗ੍ਰਿਫਤਾਰ ਕਰਦਾ ਹੈ ਤਾਂ ਉਹ ਆਪਣੀ ਪਰਸਨਲ ਗੱਡੀ ਜਾਂ ਮੋਟਰਸਾਈਕਲ ਤੇ ਉਸ ਨੂੰ ਲੈ ਕੇ ਉਸ ਦਾ ਮੁਲਾਜ਼ਾ ਕਰਕੇ ਅਤੇ ਮਾਨਯੋਗ ਕੋਰਟ ਵਿੱਚ ਪੇਸ਼ ਕਰਦਾ ਹੈ। ਲੇਕਿਨ ਕੱਲ੍ਹ ਇੱਕ ਪੁਲਿਸ ਅਧਿਕਾਰੀ ਜਦੋਂ ਇੱਕ ਮੁਲਜ਼ਮ ਨੂੰ ਕੋਰਟ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਜਾ ਰਿਹਾ ਸੀ ਤਾਂ ਉਸ ਵੱਲੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਉਸ ਪੁਲਿਸ ਕਰਮਚਾਰੀ ਦੀ ਹਫੜਾ ਤਫੜੀ ਦੇ ਦੌਰਾਨ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ ਅਤੇ ਜਿਸ ਤੋਂ ਬਾਅਦ ਉਸ ਦੀ ਪੱਗ ਉਸ ਆਟੋ ਵਿੱਚ ਡਿੱਗ ਪਈ, ਜਿਸ ਵਿੱਚ ਆਟੋ ਦੇ ਰਾਹੀਂ ਉਹ ਉਸ ਮੁਲਜ਼ਮ ਨੂੰ ਕੋਰਟ ਵਿੱਚ ਪੇਸ਼ ਕਰਨ ਵਾਸਤੇ ਅਤੇ ਮੁਲਾਜ਼ਮ ਕਰਾਉਣ ਵਾਸਤੇ ਲੈ ਕੇ ਜਾ ਰਿਹਾ ਸੀ ਅਤੇ ਉਹ ਉਸ ਦੀ ਪੱਗ ਦੇਣ ਵਾਸਤੇ ਆਟੋ ਡਰਾਈਵਰ ਵੱਲੋਂ ਪੁਲਿਸ ਕਮਿਸ਼ਨਰ ਨਾਲ ਮਿਲ ਕੇ ਹਵਾਲੇ ਕੀਤੀ ਗਈ। ਦਰਅਸਲ ਦੱਸ ਦਈਏ ਕਿ ਸਿੱਖ ਦੀ ਪਹਿਚਾਣ ਪਗੜੀ ਅਤੇ ਪਗੜੀ ਤੋਂ ਬਗੈਰ ਸਿੱਖ ਹਮੇਸ਼ਾ ਹੀ ਅਧੂਰਾ ਨਜ਼ਰ ਆਉਂਦਾ ਹੈ। ਉੱਥੇ ਇਸ ਪਗੜੀ ਨੇ ਬਹੁਤ ਸਾਰੇ ਮਾਣ ਵੀ ਪੰਜਾਬ ਅਤੇ ਭਾਰਤ ਦੇ ਦਿਨਾਂ ਨਾਲ ਹੋਰ ਦੇਸ਼ਾਂ ਦੇ ਵਿੱਚ ਵੀ ਵਧਾਏ ਹਨ। ਉੱਥੇ amritsar ਦੇ ਪੁਲਿਸ ਅਧਿਕਾਰੀ ਜੋ ਕਿ ਕੱਲ੍ਹ ਇੱਕ ਮੁਲਜ਼ਮ ਨੂੰ ਫੜਨ ਦੌਰਾਨ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਦੀ ਪੱਗ ਨੂੰ ਵਾਪਸ ਕਰਨ ਵਾਸਤੇ ਆਟੋ ਡਰਾਈਵਰ ਵੱਲੋਂ ਇੱਕ ਵਿਲੱਖਣ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮ੍ਰਿਤਕ ਏਐਸਆਈ ਦੀ ਪੱਗ ਦੇਣ ਵਾਸਤੇ ਇਸ ਆਟੋ ਚਾਲਕ ਵੱਲੋਂ ਇੱਥੇ ਪਹੁੰਚ ਕੇ ਆਪਣੀ ਜ਼ਿੰਮੇਵਾਰੀ ਨਿਭਾਈ ਗਈ ਹੈ ਅਤੇ ਇਸ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਬੀਤੇ ਦਿਨ ਜੋ ਪੁਲਿਸ ਅਧਿਕਾਰੀ ਵੱਲੋਂ ਇਨਫੋਰਮੇਸ਼ਨ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹ ਸਿਰਫ ਇਸ ਕਰਕੇ ਸੀ ਕਿਉਂਕਿ ਮੁੱਢਲੀ ਤਫਤੀਸ਼ ਦੇ ਦੌਰਾਨ ਕਈ ਤੱਥ ਸਾਹਮਣੇ ਲਿਆਉਣੇ ਪੈਂਦੇ ਹਨ ਅਤੇ ਉਸ ਤੋਂ ਬਾਅਦ ਹੀ ਕੋਈ ਨਤੀਜੇ ਤੇ ਪਹੁੰਚਿਆ ਜਾ ਸਕਦਾ ਹੈ। ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਪੁਲਿਸ ਅਧਿਕਾਰੀ ਦੇ ਮੌਤ ਤੋਂ ਬਾਅਦ ਕਾਫੀ ਸਦਮੇ ਦੇ ਵਿੱਚ ਹਾਂ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਪਰਮਜੀਤ ਸਿੰਘ ਨੇ, ਜਿਨ੍ਹਾਂ ਦੀ ਰਾਮਬਾਗ ਥਾਣੇ ਡਿਊਟੀ ਸੀ, ਦੌਰਾਨੇ ਡਿਊਟੀ ਜਿਨ੍ਹਾਂ ਦੀ ਕੱਲ੍ਹ ਜਿਹੜੀ ਹੈ ਡੈਥ ਹੋ ਗਈ ਹੈ, ਜੋ ਬੜੀ ਮੰਦਭਾਗੀ ਖਬਰ ਹੈ। ਇਹਦਾ ਸਾਨੂੰ ਸਾਰਿਆਂ ਨੂੰ ਬਹੁਤ ਜਿਹੜਾ ਅਫਸੋਸ ਵੀ ਹੈ। ਇਹ ਅੱਜ ਇੱਕ ਆਟੋ ਚਾਲਕ ਵੱਲੋਂ ਜਿਹੜੀ ਸਾਨੂੰ ਉਹਨਾਂ ਦੀ ਪਗੜੀ ਦਿੱਤੀ ਗਈ, ਜੋ ਸਾਡੇ ਲਈ ਮਾਣ ਵਾਲੀ ਗੱਲ ਹੈ। SHO Rambagh ਦੇ ਨਾਲ ਟਾਈਅਪ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਜਿਹੜੀ ਪਗੜੀ ਹੈ ਸੌਂਪੀ ਗਈ।
ਅੱਛਾ ਮੈਮ, ਕਿਸ ਤਰ੍ਹਾਂ ਦਾ ਸਹਿਯੋਗ ਜਿਸ ਤਰ੍ਹਾਂ ਨੌਜਵਾਨ ਨੇ ਦਿੱਤਾ ਵਾ, ਅਪੀਲ ਕਰਨਾ ਚਾਹਾਂਗੇ ਕਿ ਇਸ ਤਰ੍ਹਾਂ ਦਾ ਸਹਿਯੋਗ ਪੂਰਾ amritsar, ਪੂਰਾ ਪੰਜਾਬ ਲੋਕਾਂ ਦਾ ਜਿਹੜਾ ਪੁਲਿਸ ਨੂੰ ਮਿਲੇ ਤਾਂ ਕ੍ਰਾਈਮ ਬਿਲਕੁਲ ਖਤਮ ਹੋ ਸਕਦਾ ਹੈ।
ਬਿਲਕੁਲ ਜੀ, ਤੁਹਾਡੇ ਜ਼ਰੀਏ ਮੈਂ ਜਿਹੜੇ ਸਾਰੇ ਜਿਹੜੇ ਵੀ ਪਬਲਿਕ ਦੇ ਹੈਗੇ ਨੇ, ਆਪਣੀ ਪਬਲਿਕ ਹੈ, ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਜੇ ਸਾਰੀ ਪਬਲਿਕ ਇੱਦਾਂ ਰਲ ਕੇ ਸਹਿਯੋਗ ਕਰੇ ਤਾਂ ਆਪਾਂ ਜਿਹੜੀ ਹੈ ਨਸ਼ਿਆਂ ਤੇ ਵੀ ਤੇ ਪਲੱਸ ਕ੍ਰਾਈਮ ਤੇ ਜਿਹੜੀ ਹੈ ਪ੍ਰੋਪਰ ਪੂਰੇ ਤਰੀਕੇ ਨਾਲ ਠੱਲ ਪਾ ਸਕਦੇ
ਅੱਛਾ ਮੈਮ, ਕੱਲ੍ਹ ਇੱਕ ਖਬਰ ਆ ਰਹੀ, ਦੱਸਿਆ ਜਾ ਰਿਹਾ ਸੀ ਜਿਹੜੇ ਇੰਚਾਰਜ ਸੀ ਉੱਥੋਂ ਦੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਉਹ ਨਹੀਂ ਕੈਦੀ ਭੱਜਿਆ। ਤਾਂ ਬਾਅਦ ਚੋਂ ਜਦੋਂ ਆਟੋ ਵਾਲਾ ਆਪ ਸਾਹਮਣੇ ਆਇਆ ਮੀਡੀਆ ਤੇ, ਫੇਰ ਪਤਾ ਲੱਗਾ ਸਾਰਿਆਂ ਨੂੰ ਕਿ ਵਾਕਿਆ ਇਹ ਗੱਲ ਹੋਈ ਸੀ।
ਹਾਂ। ਜੀ।
ਇਸ ਤਰੀਕੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਨਹੀਂ ਜੀ ਨਹੀਂ, ਇੱਦਾਂ ਦੀ ਆਫਟਰ ਵੈਰੀਫਿਕੇਸ਼ਨ ਕੁਛ ਚੀਜ਼ਾਂ ਹੁੰਦੀਆਂ ਨੇ, ਜਦੋਂ ਸਟਾਰਟਿੰਗ ਤੇ ਆਪਾਂ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ ਤੇ ਆਫਟਰ ਵੈਰੀਫਿਕੇਸ਼ਨ ਜਦੋਂ ਗੱਲ ਸਾਹਮਣੇ ਆਈ ਤਾਂ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤੀ।
ਅੱਛਾ, ਉਹ ਕੈਦੀ ਜਿਹੜਾ ਵਾ ਉਹ ਤੇ ਕਿਹੜੇ ਕੇਸ ਹੈ, ਕਿਸ ਕੁਛ ਇਹਦੇ ਬਾਰੇ ਜਾਣਕਾਰੀ ਹੈਗੀ?
ਨਹੀਂ, ਇਹਦੇ ਬਾਰੇ ਰਾਮਬਾਗ ਤੋਂ ਜਿਹੜੀ ਜੀ।
ਉਹ ਕਾਬੂ ਆ ਗਿਆ ਹੈ? ਉਹ ਕਾਬੂ ਹੈ।
ਬਿਲਕੁਲ ਜੀ।
ਤਾਂ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਸਰ, ਮੇਰਾ ਵਿਜਿੰਦਰ ਸ਼ਰਮਾ ਜੀ।
ਹਾਂਜੀ ਸਰ, ਅੱਜ ਕਿਸ ਜਗ੍ਹਾ ਤੇ ਆਏ ਤੇ ਕੀ ਕਾਰਨ ਤੁਸੀਂ ਇੱਥੇ ਪਹੁੰਚੇ ਜੇ?
ਸਰ, ਇਹ ਕੱਲ੍ਹ ਦਾ ਇੱਕ ਹਾਦਸਾ ਹੋਇਆ ਸੀ। ਇੱਕ ਕੈਦੀ ਸੀ ਜੋ ਕਿ ਆਪਣਾ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪੀਟਲ ਆਇਆ ਸੀ। ਉਸ ਦੌਰਾਨ ਉਹਨੇ ਮੌਕੇ ਦਾ ਫਾਇਦਾ ਚੁੱਕਦੇ ਹੋਏ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਕਿ ਉਹਨਾਂ ਦੇ ਮਗਰ ਇੱਕ ਮੁਲਾਜ਼ਮ ਲੱਗਾ, ਉਹਨੇ ਕਾਫੀ ਦੌੜ ਕੇ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਉਹ ਭੱਜ ਗਿਆ ਅੱਗੇ ਲੱਗ ਕੇ। ਮੈਂ ਦੂਰੋਂ ਵੇਖਿਆ ਅਤੇ ਮੈਂ ਸੋਚਿਆ ਕਿ ਕਿਸੇ ਦਾ ਮੋਬਾਇਲ ਖੋਹ ਕੇ ਭੱਜਿਆ ਹੈ, ਅਤੇ ਮੈਨੂੰ ਇਹ ਕਿ ਮੈਂ ਫੜ ਲੈਣਾ ਇਹਨੂੰ। ਮੈਂ ਅੱਗੇ ਸੀ ਉਹਦੇ, ਮੈਂ ਗੱਡੀ ਰੋਕ ਕੇ ਉਹਨੂੰ ਮੈਂ ਫੜ ਲਿਆ ਉਹਨੂੰ ਭੱਜ ਕੇ ਉਹਦੇ ਮਗਰ, ਅਤੇ ਮੈਂ ਉਹਨਾਂ ਦੇ ਹਵਾਲੇ ਕਰਤਾ ਪੁਲਿਸ ਉਹਨਾਂ ਦੇ ਮੁਲਾਜ਼ਮ ਦੇ। ਮੁਲਾਜ਼ਮ ਨੂੰ ਸਾਹ ਚੜ੍ਹਿਆ ਹੋਇਆ ਸੀ, ਉਹ ਕਹਿੰਦੇ ਵੀ ਮੈਨੂੰ ਨਾ ਹੋਸਪਿਟਲ ਇਹਨੂੰ ਲੈ ਕੇ ਜਾਣਾ ਹੈ ਅਤੇ ਉੱਥੋਂ ਭੱਜਿਆ ਵਾ। ਅਤੇ ਮੈਂ ਉਹਨਾਂ ਨੂੰ ਗੱਡੀ 'ਚ ਬਿਠਾਇਆ ਅਤੇ ਜਦੋਂ ਲੈ ਕੇ ਜਾ ਰਹੇ ਆਪਾਂ ਤਾਂ ਹੋਸਪਿਟਲ ਤੋਂ ਚੰਦ ਕਦਮਾਂ ਦੀ ਦੂਰੀ 'ਤੇ ਉਹ ਗੱਡੀ 'ਚ ਬੇਹੋਸ਼ ਹੋ ਕੇ ਡਿੱਗ ਗਏ ਉਹ। ਉਸ ਦੌਰਾਨ ਉਹ ਕੈਦੀ ਸੀ ਜਿਹੜਾ, ਉਹ ਦੁਬਾਰਾ ਭੱਜ ਗਿਆ ਗੱਡੀ 'ਚੋਂ, ਸੈਕਿੰਡ ਟਾਈਮ ਭੱਜ ਗਿਆ ਉਹ ਕੈਦੀ। ਉਹ ਭੱਜ ਕੇ ਉਹਨੇ ਮੌਕੇ ਦਾ ਫਾਇਦਾ ਚੁੱਕ ਕੇ ਅਤੇ ਕਾਫੀ ਦੌੜ ਲਾਈ, ਉਹ ਭੰਡਾਰੀ ਪੁਲ ਤੱਕ ਪਹੁੰਚ ਗਿਆ। ਮੈਂ ਉਹਦੇ ਮਗਰ ਗਿਆ ਵਾਂ, ਇਕੱਲਾ ਹੀ ਮੈਂ ਭੱਜਿਆ ਉਹਦੇ ਮਗਰ ਗੱਡੀ ਛੱਡ ਕੇ। ਉਸ ਦੌਰਾਨ ਮੇਰੇ ਗੱਲੇ 'ਚੋਂ ਵੀ ਕਿਸੇ ਨੇ ਪੈਸੇ ਕੱਢ ਲਏ ਸਵੇਰ ਦੇ ਜੋ ਵੱਟੇ ਸੀ। ਅਤੇ ਮੇਰੀ ਉਸ ਜਦੋਂ ਮੈਂ ਉਹਨੂੰ ਫੜਿਆ ਉੱਥੇ ਤਾਂ ਉਹਨੇ ਮੇਰੇ 'ਤੇ ਹਮਲਾ ਕੀਤਾ, ਮੇਰੀ ਜੈਕਟ ਵੀ ਉਹਨੇ ਪਾੜ ਦਿੱਤੀ ਉਸ ਤਰ੍ਹਾਂ, ਕਿ ਉਹ ਭੱਜਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਉਹਨੇ ਵੇਖਿਆ ਵੀ ਇਕੱਲਾ ਵਾ ਅਤੇ ਮੈਂ ਸ਼ਾਇਦ ਇਹ ਡਰ ਜਾਏਗਾ, ਮੈਂ ਇਹ 'ਤੇ ਹਮਲਾ ਕਰਾਂਗਾ, ਪਰ ਮੈਂ ਕਿਹਾ ਵੀ ਹੁਣ ਇਹਨੂੰ ਇੱਕ ਵਾਰੀ ਭੱਜਿਆ ਵਾ, ਇਹਨੂੰ ਛੱਡਣਾ ਨਹੀਂ, ਮੇਰੇ ਕੱਪੜੇ ਤਾਂ ਪਾਟ ਹੀ ਗਏ ਨੇ, ਇਹਨੂੰ ਨਹੀਂ ਛੱਡਣਾ। ਉਹਨੂੰ ਮੈਂ ਫੜ ਕੇ ਦੁਬਾਰਾ ਮੈਂ ਲੈ ਕੇ ਆਇਆ ਵਾਂ ਅਤੇ ਵੇਖਿਆ ਮੈਂ ਆ ਕੇ ਮੇਰੀ ਗੱਡੀ ਦੇ ਵਿੱਚ ਉਹ ਬੇਹੋਸ਼ ਪਏ ਨੇ ਉਹ। ਮੈਂ ਉਹਨਾਂ ਨੂੰ ਲਾਗੇ ਬੰਦੇ ਖਲੋਤੇ ਸੀ, ਮੈਂ ਉਹਨਾਂ ਦੀ ਰਿਕੁਐਸਟ ਕੀਤੀ, ਮੈਂ ਭਾਜੀ ਇਹਨੂੰ ਜਾਣ ਨਾ ਦਿਓ ਅਤੇ ਇਹਨੂੰ ਅੰਦਰ ਲੈ ਕੇ ਆਉਣਾ ਹੈ, ਮੈਂ ਅੰਦਰ ਐਮਰਜੈਂਸੀ 'ਚ ਮੁਲਾਜ਼ਮ ਨੂੰ ਇਹਨਾਂ ਨੂੰ ਦੇ ਕੇ ਆਵਾਂ। ਅਤੇ ਮੈਂ ਉਹਨਾਂ ਨੂੰ ਮੈਂ ਗੱਡੀ 'ਚ ਲੈ ਕੇ ਅਤੇ ਐਮਰਜੈਂਸੀ ਜਦੋਂ ਮੈਂ ਗਿਆ ਵਾਂ ਅਤੇ ਉੱਥੇ ਸਟੀਚਰ ਵਗੈਰਾ ਲੱਭ ਕੇ ਅਤੇ ਉਹਨਾਂ ਨੂੰ ਮੈਂ ਕਾਫੀ ਜੱਦੋ ਜਹਿਦ ਦੇ ਨਾਲ ਉਹਨਾਂ ਨੂੰ ਅੰਦਰ ਲੰਮੇ ਪਾਇਆ ਵਾ। ਕੈਦੀ ਨੂੰ ਵੀ ਫੜ ਕੇ ਉਸ ਟਾਈਮ ਉਸ ਜਗ੍ਹਾ 'ਤੇ ਲਿਆਂਦਾ ਵਾ ਅੰਦਰ ਹੀ ਐਮਰਜੈਂਸੀ 'ਚ, ਅਤੇ ਉਹਨਾਂ ਦਾ ਇਲਾਜ ਚਾਲੂ ਹੋ ਗਿਆ ਸੀ। ਬਾਕੀ ਹੁਣ ਮੈਨੂੰ ਰਾਤ ਮੈਂ ਪੱਗ ਵੇਖੀ ਉਹਨਾਂ ਦੀ ਗੱਡੀ ਦੇ ਵਿੱਚ ਪਈ, ਪਿੱਛੇ ਡਿੱਗੀ ਸੀ। ਮੈਂ ਕਿਹਾ ਯਾਰ ਇਹ ਪੱਗ ਉਹਨਾਂ ਦੀ ਹੈਗੀ ਹੈ। ਮੈਂ ਕਿਹਾ ਚਲੋ ਸਵੇਰੇ ਮਿਲ ਕੇ ਉਹਨਾਂ ਨਾਲੇ ਹਾਲ ਚਾਲ ਪੁੱਛਾਂਗਾ ਅਤੇ ਨਾਲੇ ਪੱਗ ਦੇਵਾਂਗਾ, ਮਗਰ ਮੈਨੂੰ ਰਾਤ ਹੀ ਪਤਾ ਲੱਗਦਾ ਹੈ ਵੀ ਉਹਨਾਂ ਦੀ ਡੈਥ ਹੋ ਗਈ ਹੈ। ਇਸ ਚੀਜ਼ ਦਾ ਮੈਨੂੰ ਬਹੁਤ ਅਫਸੋਸ ਲੱਗਾ, ਕਿਉਂਕਿ ਉਹਨਾਂ ਨੇ ਆਪਣੀ ਡਿਊਟੀ ਬੜੀ ਹਿੰਮਤ ਦੇ ਨਾਲ, ਬੜੀ ਦਲੇਰੀ ਦੇ ਨਾਲ ਉਹਨਾਂ ਨੇ ਨਿਭਾਈ। ਉਹਨਾਂ ਨੇ ਉਸ ਦੌਰਾਨ ਉਹਨਾਂ ਦੀ ਮੌਤ ਹੋ ਗਈ। ਮੈਂ ਕਹਾਂਗਾ ਉਹ ਡਿਊਟੀ 'ਤੇ ਸ਼ਹੀਦ ਹੋ ਗਏ ਨੇ।
ਅੱਜ ਤੁਸੀਂ ਪੁਲਿਸ ਕਮਿਸ਼ਨਰ ਦਫ਼ਤਰ ਕੀ ਕਰਨ ਆਏ ਜੀ?
ਮੈਂ ਸਾਰਾ ਮਾਨਯੋਗ ਜਿਹੜੇ ਅਫਸਰ ਭੱਜੇ ਸੀ ਉਹਨਾਂ ਦੀ ਨਾ ਪੱਗ ਹੈਗੀ ਏ ਜੋ ਉਸ ਮੌਕੇ 'ਤੇ ਪਾਈ ਸੀ, ਉਹ ਗੱਡੀ ਦੇ ਪਿੱਛੇ ਡਿੱਗ ਗਈ ਸੀ।
ਅੱਛਾ, ਉਹ ਅੱਛਾ ਜੀ, ਉਹ ਹੈਂਡਓਵਰ ਕਰਨ ਆਏ ਜੀ?
ਉਹ ਮੈਂ ਕਿਹਾ ਇਹ ਪੰਜਾਬ ਪੁਲਿਸ ਦਾ ਮਾਣ ਹੈਗਾ ਹੈ, ਮੈਂ ਕਿਹਾ ਇਹ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ।